ਮੈਂ ਆਪਣਾ ਡੈਡੀਕੇਟ ਕਰਨਾ ਚਾਹਾਂਗੀ ਤੇ ਉਹਨਾਂ ਲਈ ਆਚਾਮੀ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹ ਹੀ ਲੈ ਜਾਂਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਫਿਗਰੈਂਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਇਹ ਨਾਲ ਕੀ ਫਿਲ ਕਰ ਦੇ ਸੀ ਕਿ ਕਿ ਬਰਿੰਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਕਿ ਬਾਤ ਬੋਲਾ ਜੀ ਚੁੜੀ ਹੈ ਤੇ ਮੈਂ ਮਾਣ ਕਰਦੀ ਆਂ ਚੀਜ਼ ਤੇ ਬਹੁਤ ਚੀਜ਼ਾਂ ਅਧੇ ਵਿੱਚ ਰਹਿ ਗਿਆ ਨੇ ਕਰਨ ਵਾਲਿਆਂ ਹਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਦੇ ਘਰਵੈਸ਼ ਕਰਾਈ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਈਆਂ ਸੀਗੀਆਂ ਹੁਣ ਤੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਹੈ ਆਈ ਹੋਪ ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਹੀ ਸਟਰੈਂਥ ਵੰਡੇ ਰਹੋਗੇ ਹਮੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਹਾ ਕੰਮਾਂ ਬਸ ਇਹ ਰਿਗਰਟ ਹੈ ਕਿ ਕਦੀ ਹਿੰਮਤ ਨਹੀਂ ਬੇਫਾਇਦਾ ਨੂੰ ਭੱਜ ਕੇ ਕਹਿਣ ਦੀ ਕਿ Papa I love you and I always do it and I miss you so much ਤੇ ਸਾਰਿਆਂ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਬਹੁਤ ਵੈਂਟ ਫਰ ਵੀ ਇੱਥੇ ਸਾਡੀ ਸਪੋਰਟ ਕਰ ਰਹੇ ਮੈਂ ਬਾਬਾ ਨੂੰ ਡੈਡੀਕੇਟ ਕਰਨਾ ਚਾਹਾਂਗੀ ਤੇ ਉਹਨਾਂ ਨੂੰ ਪਿਆਰ ਚਾਹਾਂਗੀ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹੀ ਲੈ ਜਾਂਦੇ ਸੀਗੇ ਇੱਕ ਤੇ ਮੇਰਾ ਨੈਚਰ ਥੋੜਾ ਸ਼ਾਇ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਫਿਗਰੈਂਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ ਵੇ ਆਪਣੇ ਆਪ ਨੇ ਇਹ ਨਾਲ ਕੀ ਫਿਲ ਕਰ ਦੇ ਸੀ ਕਿ ਬਰਿੰਦਰ ਸਿੰਘ ਕੋਲ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਕਿ ਬਾਤ ਬੋਲਾ ਦੀ ਛੁੜੀ ਹੈ ਤੇ ਮੈਂ ਮਾਣ ਕਰਦੀ ਆਂ ਚੀਜ਼ ਤੇ ਬਹੁਤ ਚੀਜ਼ਾਂ ਅਦਰ ਵਿੱਚ ਰਹਿ ਗਿਆ ਨੇ ਕਰਨ ਵਾਲਿਆਂ ਹਲੇ ਤੱਕ ਆਪਣੀ ਕਮਾਈ ਰਹੀ ਪੈਸਾ ਦੇ ਘਰਵائش ਕਰਾਈ ਸੀ ਤੇ ਬਹੁਤ ਸਾਰੀ ਮੈਮਰੀਜ਼ ਬਣਾਈਆਂ ਸੀ ਗਿਆ ਹੁੰਦੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਆਈ ਹੋਪ ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੋਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਹਾ ਕਰ ਪਾਵਾਂ ਬਸ ਇਹੀ ਰਿਗਰੈਟ ਹੈ ਕਿ ਕਦੀ ਹਿੰਮਤ ਨਹੀਂ ਪਾਈ ਪਾਈ ਤੁਹਾਨੂੰ ਹੱਕ ਕਰਕੇ ਕਹਿੰਦੀ ਕਿ ਪਾਪਾ ਆਈ ਲਵ ਯੂ ਐਂਡ ਆਈ ਆਲਵੇਸ ਵਿਲ ਐਂਡ ਆਈ ਮਿਸ ਯੂ ਸੋ ਮਚ ਤੇ ਸਾਰਿਆਂ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਗਵਰਨਮੈਂਟ ਨੂੰ ਵੀ ਇਹ ਸਾਡੀ ਸਪੋਰਟ ਕਰਨ ਮਾਪਿਆਂ ਨੂੰ ਡੈਡੀਕੇਟ ਕਰਨਾ ਚਾਹਾਂਗੀ ਤੇ ਉਹਨਾਂ ਨੂੰ ਪਿਆਰ ਚਾਹਾਂਗੀ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹੀ ਲੈ ਜਾਂਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਯਿਗਰੈਂਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਇਹ ਨਾਲ ਕਿਸੇ ਨੂੰ ਕਰ ਦੇ ਸੀ ਕਿ ਬਰਿੰਦਰ ਸਿੰਘ ਨੂੰ ਮੈਂ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਕਿ ਬਾਹਰ 2 ਡੋਲਾ ਦੀ ਚੂੜੀ ਹੈ ਤੇ ਮੈਂ ਮਾਨ ਕਰਦੀ ਆਂ ਇਸ ਤੇ ਬਹੁਤ ਚੀਜ਼ਾਂ ਅਧ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਹਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਤੇ ਤੁਹਾਨੂੰ ਐਸ਼ ਕਰਾਨੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਨੀਆਂ ਸੀਗੀਆਂ ਹੁੰਦੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਹੈ ਆਈ ਹੋਪ ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਦਾਂ ਹੀ ਸਟਰੈਂਥ ਵਾਂਦੇ ਰਹੋਗੇ ਹਮੇਸ਼ਾ ਜਦੋਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਹਾ ਕੰਮਾਂ ਬਸ ਹੀ ਰਿਗਰਟ ਹੈ ਕਿ ਕਦੀ ਹਿੰਮਤ ਨਹੀਂ ਪੈ ਪੈਦਾ ਨੂੰ ਹੱਕ ਕਰਕੇ ਕਹਿੰਦੀ ਸੀ Papa I love you and I always will and I miss you so much ਤੇ ਸਾਰਿਆਂ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਤੋਂ ਵੈਂਟ ਟੂ ਬੀ ਇਟ ਸੈਡੀ ਸਪੋਰਟ ਕਰੇ